ਦਾ ਪ੍ਰੀਤ ਕੈਂਪ ਤੋਂ 48 ਮਿੰਟ 39 ਸੈਕਿੰਡ।
48 ਮਿੰਟ 39।
ਤੀਜੇ ਨੰਬਰ ਤੇ ਹੈਗਾ ਸਾਹਿਲ ਹਰਿਆਣੇ ਤੋਂ, 49 ਮਿੰਟ 37 ਸੈਕਿੰਡ। ਚੌਥੇ ਨੰਬਰ ਤੇ ਕਾਲਾ।
ਜਿੱਥੇ kabaddi ਜਗਤ ਦੇ ਰਹੇ ਪ੍ਰਸਿੱਧ ਖਿਡਾਰੀ ਤੇ ਕੋਚ ਪਰਮਜੀਤ ਸਿੰਘ kabaddi ਪੰਮਾ ਨਿਜ਼ਾਮਪੁਰੀ ਵੱਲੋਂ ਆਏ ਸਾਲ ਮਲਸੀਆਂ ਦੀ ਧਰਤੀ ਤੇ ਟ੍ਰੇਨਿੰਗ ਕੈਂਪ ਕਰਵਾਇਆ ਜਾਂਦਾ ਹੈ, ਉੱਥੇ ਹੀ ਕੈਂਪ ਦੌਰਾਨ ਲੱਗ ਰਹੀ ਮਿਹਨਤ ਦਾ ਲੈਵਲ ਦੇਖਣ ਲਈ ਖਿਡਾਰੀਆਂ ਦਾ ਇੱਕ ਬਾਡੀ ਫਿਟਨੈਸ ਕੰਪੀਟੀਸ਼ਨ ਵੀ ਕਰਵਾਇਆ ਜਾਂਦਾ ਹੈ। ਇਹ ਮੁਕਾਬਲਾ ਮਲਸੀਆਂ ਦੀ ਧਰਤੀ ਤੇ ਸਵੇਰੇ 6 ਵਜੇ ਸ਼ੁਰੂ ਕਰਵਾਇਆ ਗਿਆ, ਜਿਸ ਵਿੱਚ ਪਹਿਲੇ 5 ਕਿਲੋਮੀਟਰ ਦੀ ਦੌੜ ਲਗਵਾਈ ਗਈ। ਬਾਅਦ ਦੇ ਵਿੱਚ ਗਰਾਊਂਡ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚ ਡੰਡ ਬੈਠਕਾਂ, ਡੱਡੂ ਛੜੱਪਾ, ਸਪ੍ਰਿੰਟ ਅਤੇ ਹੋਰ ਕਈ ਮੁਕਾਬਲੇ ਕਰਵਾਏ ਗਏ। ਇਸ ਮੁਕਾਬਲੇ ਦੌਰਾਨ 80 ਤੋਂ ਉੱਪਰ ਖਿਡਾਰੀਆਂ ਨੇ ਭਾਗ ਲਿਆ, ਜਿਨ੍ਹਾਂ ਵਿੱਚੋਂ ਕੈਂਪ ਵਿੱਚ ਨਵੇਂ ਖਿਡਾਰੀਆਂ ਤੋਂ ਇਲਾਵਾ ਆਲੇ ਦੁਆਲੇ ਦੇ ਹੋਰ ਕਈ ਖੇਡਾਂ ਖੇਡਦੇ ਖਿਡਾਰੀਆਂ ਨੇ ਵੀ ਭਾਗ ਲਿਆ। ਅੰਤ ਦੇ ਵਿੱਚ 80 ਖਿਡਾਰੀਆਂ ਦੇ ਵਿੱਚੋਂ ਤਕਰੀਬਨ 30 ਖਿਡਾਰੀ ਚੁਣੇ ਜਾਂਦੇ ਹਨ, ਜਿਨ੍ਹਾਂ ਦੇ ਆਖਿਰ ਵਿੱਚ ਮੁਕਾਬਲੇ ਦੇਖਣਯੋਗ ਸਨ ਅਤੇ ਇਹਨਾਂ ਆਖਰੀ ਮੁਕਾਬਲਿਆਂ ਵਿੱਚੋਂ 10 ਖਿਡਾਰੀ ਚੁਣੇ ਜਾਂਦੇ ਹਨ ਜੋ ਪ੍ਰਾਈਜ਼ਾਂ ਦੇ ਹੱਕਦਾਰ ਬਣੇ ਸਨ। ਹਰ ਇੱਕ ਖਿਡਾਰੀ ਦੇ ਨਾਲ ਇੱਕ ਇੱਕ ਕੋਚ ਲਗਾਇਆ ਗਿਆ ਸੀ ਤਾਂ ਜੋ ਹਰ ਇੱਕ ਖਿਡਾਰੀ ਤੇ ਪੂਰਾ ਧਿਆਨ ਦਿੱਤਾ ਜਾ ਸਕੇ। ਜਿੱਥੇ ਇਹ ਮੁਕਾਬਲੇ ਪਰਮਜੀਤ ਪੰਮਾ ਦੀ ਅਗਵਾਈ ਵਿੱਚ ਕਰਵਾਏ ਗਏ, ਉੱਥੇ ਹੀ ਆਲੇ ਦੁਆਲੇ ਦੇ ਸਾਬਕਾ ਖਿਡਾਰੀਆਂ ਅਤੇ ਮਲਸੀਆ ਵਾਸੀਆਂ ਨੇ ਵੀ ਇਹਨਾਂ ਮੁਕਾਬਲਿਆਂ ਵਿੱਚ ਪੂਰਾ ਯੋਗਦਾਨ ਪਾਇਆ। ਪਹਿਲੇ ਸਥਾਨ ਤੇ ਰਹਿਣ ਵਾਲੇ ਖਿਡਾਰੀ ਰੋਹਿਤ ਤਲਵੰਡੀ ਬੂਟੀਆਂ ਨੇ 48 ਮਿੰਟਾਂ ਵਿੱਚ ਇਹ ਮੁਕਾਬਲਾ ਖਤਮ ਕੀਤਾ, ਜਦਕਿ ਮਲਸੀਆਂ ਕੈਂਪ ਦੇ ਇੱਕ ਹੋਰ ਖਿਡਾਰੀ ਪ੍ਰੀਤ ਨੇ ਇਹ ਮੁਕਾਬਲਾ ਦੂਸਰੇ ਸਥਾਨ ਤੇ ਰਹਿ ਕੇ 48 ਮਿੰਟ 39 ਸੈਕਿੰਡ ਦੇ ਵਿੱਚ ਸਮਾਪਤ ਕੀਤਾ, ਜਦਕਿ ਤੀਸਰੇ ਸਥਾਨ ਤੇ ਹਰਿਆਣੇ ਦਾ ਨੌਜਵਾਨ ਖਿਡਾਰੀ ਸਾਹਿਲ ਰਿਹਾ। ਜੇਤੂ ਰਹੇ ਖਿਡਾਰੀਆਂ ਨੂੰ ਪ੍ਰਬੰਧਕਾਂ ਵੱਲੋਂ ਵੱਡੇ ਕੱਪਾਂ ਨਾਲ ਸਨਮਾਨਿਤ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਲਈ ਹੋਰ ਵੀ ਮਿਹਨਤ ਕਰਨ ਦੀ ਪ੍ਰੇਰਣਾ ਦਿੱਤੀ ਗਈ।
ਲਓ ਵੀ, ਜਿਹੜੀ ਰੇਸ ਸ਼ੁਰੂ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਜਿਹੜੇ ਪਾਰਟਿਸਪੇਟ ਕਰਨ ਲੱਗੇ ਨੌਜਵਾਨ ਸਾਰੇ ਤਿਆਰ ਬਰ ਤਿਆਰ ਹੈ। ਇਸ ਸਾਲ ਦੇਖਦੇ ਆ ਵੀ ਮਲਸੀਆਂ ਕੈਂਪ 2024 ਦਾ ਜਿਹੜਾ ਫਿਟਨੈਸ ਟੈਸਟ ਕੌਣ ਪਾਸ ਕਰਦਾ ਤੇ ਕੌਣ ਜਿੱਤਦਾ ਆ। ਕੋਈ ਨਹੀਂ, ਕੋਈ ਨਹੀਂ। ਫੌਰਨ। ਹੌਲੀ ਰੱਖੋ।
ਪਹਿਲੇ ਨੰਬਰ ਵਾਲਾ,
ਉਹ ਟਾਈਮ ਲਿਖ।
ਪਹਿਲੇ ਨੰਬਰ ਵਾਲਾ 24 ਮਿੰਟ।
ਕਿੰਨਾ ਭਾਜੀ? ਉਹ ਪਿੰਦੇ
48 ਮਿੰਟ।
ਦੂਜੇ ਨੰਬਰ ਤੇ ਪ੍ਰੀਤ ਕੈਂਪ ਤੋਂ, 48 ਮਿੰਟ 39 ਸੈਕਿੰਡ।
48 ਮਿੰਟ 49।
ਤੀਜੇ ਨੰਬਰ ਤੇ ਹੈਗਾ ਸਾਹਿਲ ਹਰਿਆਣੇ ਤੋਂ, 49 ਮਿੰਟ 37 ਸੈਕਿੰਡ। ਚੌਥੇ ਨੰਬਰ ਤੇ ਕਾਲਾ ਕੈਂਪ ਤੋਂ ਹੀ ਆ, 51 ਮਿੰਟ 39 ਸੈਕਿੰਡ।
ਕਾਲੂ ਕਾਲੂ,
ਦਸਵੇਂ ਤੇ ਹੈਗਾ ਹਰਿੰਦਰ ਸਿੰਘ ਤੇ ਇੱਕ ਹੋਰ ਕੱਢਦੇ ਨਾਲ 11ਵੇਂ ਤੇ ਹੈਗਾ ਅਮਨ।
ਤੇ ਜਿਵੇਂ ਜੇ ਟ੍ਰੇਨਿੰਗ ਕੈਂਪ ਚੱਲ ਰਿਹਾ ਤੇ ਇਹਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਨੌਜਵਾਨ ਆਇਆ ਆ ਤੇ ਹਲਕੀ ਜਿਹੀ ਉਮਰ ਆ, ਤੇ ਕਿੰਨੀ ਕੁ ਉਮਰ ਆ?
ਮੇਰੀ 18 ਸਾਲ।
17 ਸਾਲ। ਤੇ ਨਾਮ ਕੀ ਆ?
ਮੇਰਾ ਨਾਮ ਮੋਹਿਤ।
ਮੋਹਿਤ, ਪਿੰਡ ਕਿਹੜਾ ਆ?
ਤਲਵੰਡੀ ਬੂਟਿਆਂ।
ਤਲਵੰਡੀ ਬੁੱਟਾ। ਮੋਹਿਤ, ਇਸ ਕੈਂਪ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਜੁਆਇਨ ਕੀਤੇ ਨੂੰ?
ਮੈਨੂੰ 2 ਸਾਲ ਹੋ ਗਏ ਜੀ। ਅੱਜ ਤੀਜੇ ਸਾਲ ਆਇਆ।
2 ਸਾਲ ਹੋ ਗਏ। ਤੇ ਪਹਿਲੀ ਵਾਰ ਪਹਿਲਾਂ ਵੀ ਇਹ ਤੋਂ ਪਹਿਲਾਂ ਪਾਰਟੀਸਪੇਟ ਕੀਤਾ ਸੀਗਾ?
ਹਾਂਜੀ ਹਾਂਜੀ।
ਕਿ ਉਦੋਂ ਕਿਹੜੀ ਪੋਜੀਸ਼ਨ ਸੀਗੀ?
11ਵੀਂ।
ਇੱਕ 11ਵੀਂ ਸੀਗੀ।
ਹਾਂਜੀ।
ਠੀਕ ਆ। ਤੇ ਇਸ ਸਾਲ ਪਹਿਲੀ ਪੋਜੀਸ਼ਨ ਆ ਗਈ, ਕਿੱਦਾਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਜੀ।
ਤਿਆਰੀ ਕੀਤੀ ਸੀ ਪੂਰੀ ਐਨ?
ਹਾਂਜੀ, ਪੂਰਾ ਸੁਪਨਾ ਸੀ ਰਿਕਾਰਡ ਤੋੜਨ ਦਾ।
ਹਾਂ ਕਿ ਅੱਛਾ, ਰਿਕਾਰਡ ਤੋੜਨ ਦਾ।
ਹਾਂਜੀ।
ਕਿੰਨਾ ਰਿਕਾਰਡ ਸੀਗਾ ਇੱਥੇ ਪਹਿਲਾਂ?
ਪਹਿਲਾਂ ਮੈਂ 7ਵੇਂ ਨੰਬਰ 'ਤੇ ਆਇਆ ਸੀ ਦੂਜੇ ਸਾਲ।
ਅੱਛਾ, ਦੂਜੇ ਸਾਲ 7ਵੇਂ ਨੰਬਰ ਤੇ ਪਏ ਆ ਤੇ ਇਸ ਸਾਲ ਪਹਿਲੇ ਤੇ ਆਏ ਆ।
ਹਾਂਜੀ, ਪਹਿਲੇ 'ਤੇ।
ਤੇ ਠੀਕ, ਕਿੱਦਾਂ ਲੱਗ ਰਿਹਾ ਹੁਣ?
ਮੈਨੂੰ ਬਹੁਤ ਖੁਸ਼ੀ ਆਈ।
ਖੁਸ਼ੀ ਐਨ ਪੂਰੀ ਆ?
ਹਾਂਜੀ।
ਮਿਹਨਤ ਇੱਥੇ ਉਸਤਾਦ ਕੋਲੇ ਲਾਉਂਦੇ ਆ ਪੂਰੇ?
ਹਾਂਜੀ, ਉਹ ਪਿੰਡ ਲਾਈ ਸੀ, ਫੁੱਟਬਾਲ ਗੇਮ ਲਾਈ ਦੀ।
ਅੱਛਾ, ਫੁੱਟਬਾਲ ਵੀ ਲਗਾਉਣਾ।
ਹਾਂਜੀ, ਸਵੇਰ ਨੂੰ ਰਨਿੰਗ।
ਤੇ kabaddi ਵੀ ਖੇਡਦਾ ਜਾਂ ਫਿਰ ਇਕੱਲੀ ਆਪਣੇ ਫੁੱਟਬਾਲ ਖੇਡਦਾ ਹਨਾ?
ਨਹੀਂ, ਇਕੱਲੀ ਰਨਿੰਗ ਤੇ ਫੁੱਟਬਾਲ। ਹਾਂਜੀ।
ਯਾਨੀ ਇਹ ਜਿਹੜਾ ਫਿਟਨੈਸ ਕੈਂਪ ਹੋਇਆ ਤੇ ਤੁਹਾਨੂੰ ਮੁਬਾਰਕਾਂ ਆ, ਤੁਸੀਂ ਪਹਿਲੇ ਨੰਬਰ ਤੇ ਆਏ ਆ।
ਹਾਂਜੀ।
ਉਮੀਦ ਕਰਦੇ ਆ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਆਪਣੀ ਫੁੱਟਬਾਲ ਜਿਹੜੀ ਖੇਡ ਖੇਡਦੇ ਆ ਇਹ 'ਤੇ ਵਧੀਆ ਹੋਰ ਵੀ ਮੱਲਾਂ ਮਾਰੋ।
ਹਾਂਜੀ।
ਜਿਹੜਾ ਆਪਣੇ ਜਿਹੜਾ ਫਿਟਨੈਸ ਕੈਂਪ ਚੱਲ ਰਿਹਾ, ਜਿਹੜੀ ਆ ਰਨਿੰਗ ਕਰ ਰਹੇ ਆ, ਕਿੰਨੇ ਕਿਲੋਮੀਟਰ ਬਣ ਜਾਂਦਾ?
ਇਹ ਤਕਰੀਬਨ 5 ਕਿਲੋਮੀਟਰ ਦੀ ਹੈ।
ਤੇ ਇਹਦੇ ਵਿੱਚ ਤਕਰੀਬਨ ਜਿਹੜੇ ਹੁਣ ਸਾਰੇ ਨੌਜਵਾਨ ਅੱਗੇ ਜਿਹੜੀ ਐਕਟੀਵਿਟੀ ਹੋਣੀ ਆ ਸਾਰਿਆਂ ਨੇ ਕਰਨੀਆਂ ਜਾਂ ਫਿਰ ਉਹ ਸਿਲੈਕਟ ਕੀਤੇ ਜਾਣੇ ਆ?
ਇਹ 100 ਜਣੇ, 100 ਦੇ ਕਰੀਬ ਪਲੇਅਰਾਂ ਨੇ ਹਿੱਸਾ ਲਿਆ। ਜਿਹੜੇ ਉਦੋਂ 30 ਬੱਚੇ ਜਿਹੜੇ ਪਹਿਲੇ ਗਏ, ਉਹ ਬਾਕੀ ਐਕਟੀਵਿਟੀ ਕਰਨਗੇ ਸਾਰੇ।
ਠੀਕ ਹੈ। ਕਿਹੜੀ ਕਿਹੜੀ ਐਕਟੀਵਿਟੀ ਹੋਣੀ ਉੱਥੇ?
ਉਹਦੇ ਵਿੱਚ ਡੱਡੂ ਛੜੱਪੇ, ਪੌੜੀਆਂ, ਸਪਾਟੇ, ਡੰਡ ਤੇ ਇਦਾਂ ਸਾਰੀਆਂ ਹੋਰ ਦੋ ਚਾਰ ਚੀਜ਼ਾਂ।
ਉਹ ਲਗਾਤਾਰ ਹੀ ਕਰਵਾਏ ਜਾਂਦੇ ਜਾਂ ਫਿਰ ਪਲੇਅਰ ਆਪਣੀ ਮਰਜ਼ੀ ਨਾਲ ਕਰਦੇ, ਥੋੜ੍ਹਾ ਟਾਈਮ ਵੀ ਦਿੱਤਾ ਜਾਂਦਾ?
ਨਹੀਂ, ਲਗਾਤਾਰ ਕਰਵਾਇਆ ਜਾਣਾ, ਪਰ ਟਾਈਮ ਦਿੱਤਾ, ਕਿਹੜਾ ਸਾਰਾ ਕੁਝ ਕਰਕੇ ਘੱਟ ਟਾਈਮ 'ਚ ਕਰੂਗਾ ਉਹ ਵਿਨਰ ਹੋਊਗਾ।
ਠੀਕ ਆ। ਤੇ ਇਹ ਚਲੋ ਬਾਕੀ ਤੁਹਾਡੇ ਉੱਥੇ ਆ ਕੇ ਜਾਣਕਾਰੀ ਲੈਂਦੇ ਆ।